ਸਤਿ ਸ਼੍ਰੀ ਅਕਾਲ ਦੋਸਤੋ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਸਵੇਰ ਦੇ ਇੰਨੇ ਕੁ ਜ਼ਿਆਦਾ ਵੀਡੀਓ ਵੇਖ ਚੁੱਕਾ ਵਾਂ ਕਿ ਵੀਡੀਓ ਵੇਖ ਵੇਖ ਕੇ ਦਿਮਾਗ ਖਰਾਬ ਹੋ ਗਿਆ। ਇੰਨੇ ਜ਼ਿਆਦਾ ਵੀਡੀਓ ਜਿਹੜੇ ਨੇ ਉਹ ਦੇਖ ਚੁੱਕਾ ਸੋਸ਼ਲ ਮੀਡੀਆ ਦੇ ਉੱਤੇ, ਇੱਥੋਂ ਤੱਕ ਕਿ ਫੇਸਬੁੱਕ, ਇੰਸਟਾਗ੍ਰਾਮ, YouTube, ਜਿੰਨੇ ਵੀ ਸੋਸ਼ਲ ਹੈਂਡਲ ਨੇ ਉਹਨਾਂ ਸਾਰਿਆਂ ਦੇ ਉੱਤੇ ਜਿੱਥੇ ਵੀ ਜਾਓ ਉੱਥੇ ਹੀ ਇਹੋ ਵੀਡੀਓ ਨਜ਼ਰ ਆ ਰਹੀ ਹੈ। ਤੇ ਉਹ ਵੀਡੀਓ ਹੈਗੀ ਏ ਆਈਫੋਨ ਸਤਾਰਾਂ ਦੀ। ਤੁਹਾਨੂੰ ਦੱਸ ਦਈਏ ਕਿ ਆਈਫੋਨ ਸਤਾਰਾਂ ਕੀ ਆ ਗਿਆ, ਐ ਲੱਗਦਾ ਪਿਆ ਆ ਜਿਵੇਂ ਪਤਾ ਨਹੀਂ ਕਿਹੜੀ ਸ਼ੈ ਦੁਨੀਆ ਦੇ ਵਿੱਚ ਆ ਗਈ ਹੈ ਜਿਹੜੀ ਕਿ ਦੁਬਾਰਾ ਮਿਲਣੀ ਨਹੀਂ ਜਾਂ ਦੁਬਾਰਾ ਪਤਾ ਨਹੀਂ ਕੀ ਹੋ ਜਾਣਾ ਉਸ ਸ਼ੈ ਨੂੰ ਲੈ ਕੇ। ਇੰਨਾ ਜ਼ਿਆਦਾ ਜਿਹੜਾ ਆ ਉਹ ਰੌਲਾ ਪੈ ਚੁੱਕਿਆ ਆ ਆਈਫੋਨ ਸਤਾਰਾਂ ਨੂੰ ਲੈ ਕੇ। ਤੋਬਾ ਮੇਰੇ ਪਿਓ ਦੀ, ਮੈਂ ਕਹਿ ਰਿਹਾ ਵਾਂ ਵੀ ਹਰ ਜਗ੍ਹਾ ਦੇ ਉੱਤੇ ਤੁਹਾਨੂੰ ਜਿਹੜਾ ਆ ਆਈਫੋਨ ਦੀਆਂ ਤਸਵੀਰਾਂ ਮਿਲ ਜਾਣਗੀਆਂ, ਆਈਫੋਨ ਨਾਲ ਰਿਲੇਟਡ ਵੀਡੀਓ ਮਿਲ ਜਾਣਗੇ। ਇੱਕ ਵਾਰੀ ਤੁਸੀਂ ਬਸ ਸੋਸ਼ਲ ਮੀਡੀਆ ਤੇ ਇੱਕ ਵਾਰ ਆਈਫੋਨ ਸਤਾਰਾਂ ਲਿਖ ਲਓ, ਉਸ ਤੋਂ ਬਾਅਦ ਫਿਰ ਹੋਰ ਕੋਈ ਵੀਡੀਓ ਨਹੀਂ ਤੁਹਾਨੂੰ ਆਉਣੀ, ਸਿਰਫ ਆਈਫੋਨ ਸਤਾਰਾਂ, ਆਈਫੋਨ ਸਤਾਰਾਂ। ਇੰਨੀ ਜ਼ਿਆਦਾ ਸਟੋਰਾਂ ਦੇ ਉੱਤੇ ਭੀੜ, ਮੈਂ ਕਹਿਣ ਡਿਆ ਵੀ ਉੱਥੇ ਭੈੜੀਆਂ ਭੈੜੀਆਂ ਸ਼ਕਲਾਂ ਮੇਰੇ ਵਰਗੀਆਂ ਜਿਹੜੀਆਂ ਨੇ ਉਹ ਆਈਫੋਨ ਲੈਣ ਪਹੁੰਚੀਆਂ ਨੇ। ਕਹਿਣ ਤੋਂ ਭਾਵ ਇਹ ਆ ਕਿ ਅਮੀਰ ਹੋਣ ਦਾ ਸਭ ਤੋਂ ਸੌਖਾ ਤਰੀਕਾ ਵੀ ਤੁਹਾਡੇ ਫੋਨ 'ਚ ਆਈਫੋਨ ਸਤਾਰਾਂ ਤੇ ਤੁਸੀਂ ਅਮੀਰ। ਬੇਕੂਫੀ, ਸਭ ਤੋਂ ਵੱਡੀ ਬੇਕੂਫੀ ਇਹ ਆ ਵੀ ਅਸੀਂ ਵਿਖਾਵੇ ਦੇ ਚੱਕਰ ਦੇ ਵਿੱਚ ਆਪਣੇ ਆਪ ਨੂੰ ਬਰਬਾਦ ਕਰਦੇ ਪਏ ਆ ਇਹੋ ਜਿਹੀਆਂ ਲਗਜ਼ਰੀ ਚੀਜ਼ਾਂ ਖਰੀਦ ਖਰੀਦ ਕੇ। ਇਹ ਚੀਜ਼ਾਂ ਉਹਨਾਂ ਵਾਸਤੇ ਆ ਬਾਈ ਜਿਹੜੇ ਵਾਕਿਆ ਹੀ ਅਮੀਰ ਨੇ ਤੇ ਬਹੁਤ ਜ਼ਿਆਦਾ ਅਮੀਰ ਨੇ, ਕਰੋੜਾਂ ਰੁਪਏ ਕਮਾ ਰਹੇ ਨੇ ਤੇ ਅਰਬਾਂ ਰੁਪਏ ਜਿਹੜੇ ਨੇ ਉਹਨਾਂ ਦੇ ਬੈਂਕਾਂ ਦੇ ਵਿੱਚ ਗਲਦੇ ਸੜਦੇ ਪਏ ਨੇ। ਇਹ ਆਈਫੋਨ ਸਤਾਰਾਂ ਵਰਗੀਆਂ ਚੀਜ਼ਾਂ ਉਹਨਾਂ ਵਾਸਤੇ ਨੇ ਭਾਈ, ਤੁਹਾਡੇ ਵਾਸਤੇ ਨਹੀਂ ਕਿ ਈ ਐਮ ਆਈ ਮਿਲ ਗਈਆਂ ਤੁਹਾਨੂੰ, I M I ਮਿਲ ਗਈਆਂ ਤੁਹਾਨੂੰ, ਕਹਿਣ ਤੋਂ ਭਾਵ ਕਿਸ਼ਤਾਂ ਤੇ ਮਿਲ ਗਈਆਂ, I am ਤੇ ਲੈ ਕੇ ਤੇ ਬੜੇ ਢੰਡੋਰੇ ਪਿੱਟੋਗੇ ਵੀ ਮੈਂ ਆਈਫੋਨ ਸਤਾਰਾਂ ਲੈ ਲਿਆ ਜਾਂ ਮੈਂ ਆਈਫੋਨ ਸੋਲਾਂ ਲੈ ਲਿਆ, ਸੋਲਾਂ ਤੇ ਚੱਲ ਗਿਆ, ਪਰ ਖੇ ਖਾਦੀ ਕੀ ਖਾਦੀ ਯਾਰ, ਕੋਈ ਸਮਝ ਨਹੀਂ ਆ ਰਹੀ ਵੀ ਅਮੀਰੀ ਦਾ ਦਿਖਾਵਾ ਕਰਨ ਵਾਸਤੇ ਅਸੀਂ ਕਰਜ਼ਾਈ ਹੁੰਦੇ ਜਾ ਰਹੇ ਹਾਂ, ਅਮੀਰ ਨਹੀਂ ਹੁੰਦੇ ਜਾ ਰਹੇ ਭਾਈ ਸਾਹਿਬ, ਅਸੀਂ ਬਰਬਾਦ ਹੁੰਦੇ ਜਾ ਰਹੇ ਹਾਂ। ਬਹੁਤ ਸਾਰੇ ਨੌਜਵਾਨ ਜਿਹੜੇ ਆ ਨਾ ਸਟੋਰਾਂ ਦੇ ਵਿੱਚ ਲਾਈਨ 'ਚ ਲੱਗੇ ਹੋਏ ਨੇ, ਜਿਹਨੂੰ ਕੋਈ ਪੁੱਛਦਾ ਜਾ ਕੇ ਉਹੀ ਕਹਿੰਦਾ ਆਈਫੋਨ ਸਤਾਰਾਂ ਲੈਣ ਵਾਸਤੇ ਮੈਂ ਸਵੇਰ ਦੋ ਵਜੇ ਦਾ ਲੱਗਾ, ਮੈਂ ਸ਼ਾਮੀ ਚਾਰ ਵਜੇ ਦਾ ਲੱਗਾ, ਮੈਂ ਦੁਪਹਿਰ ਦਾ ਲੱਗਾ, ਮੈਂ ਅਰਲੀ ਮਾਰਨਿੰਗ ਦਾ ਲੱਗਾ। ਲਾਈਨਾਂ ਦੇ ਵਿੱਚ ਭੀੜ ਇੰਨੀ ਜ਼ਿਆਦਾ ਕਿ ਜਿਵੇਂ ਡੀਪੂ ਤੇ ਕਣਕ ਮਿਲਦੀ ਹੋਵੇ। ਸਮਝ ਗਏ ਤੁਸੀਂ? ਬਹੁਤ ਜ਼ਿਆਦਾ ਯਾਰ, ਇੰਨਾ ਜ਼ਿਆਦਾ ਕਰੇਜ ਆਈਫੋਨ ਦਾ। ਤੇ ਕਰੇਜ ਕਿੰਨਾ ਦੇ ਵਿੱਚ ਆ? ਉੱਥੇ ਮੈਂ ਵੇਖਦਾ ਵਾਂ ਵੀ ਬਹੁਤ ਸਾਰੇ ਜ਼ਿਆਦਾ ਅਮੀਰ ਨਹੀਂ ਇਕੱਠੇ ਹੋਏ ਦੇ, ਕਿਉਂਕਿ ਅਮੀਰਾਂ ਨੂੰ ਸਟੋਰ ਦੇ ਉੱਤੇ ਆਉਣ ਦੀ ਲੋੜ ਹੀ ਨਹੀਂ ਆ। ਉੱਥੇ ਸਿਰਫ ਗਰੀਬ ਤੇ ਜਿਹੜੇ ਮਿਡ ਕਲਾਸ ਲੋਕ ਨੇ ਉਹ ਪਹੁੰਚੇ ਹੋਏ ਨੇ। ਇੱਥੋਂ ਤੱਕ ਕਿ ਜਿੱਥੇ ਤੱਕ ਮੇਰਾ ਆਈਡੀਆ, ਸਾਰੇ ਦੇ ਸਾਰੇ ਜਿਹੜੇ ਆ ਆਈਫੋਨ ਸਤਾਰਾਂ ਖਰੀਦਣ ਦੇ ਲਈ ਸਿਰਫ ਤੇ ਸਿਰਫ ਕਿਸ਼ਤਾਂ, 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 ਕਿਸ਼ਤਾਂ ਦੇ ਚੱਕਰ ਦੇ ਵਿੱਚ ਕੋਈ ਬਜਾਜ ਦੀਆਂ ਕਿਸ਼ਤਾਂ ਤੇ ਲਏਗਾ, ਕੋਈ ਕਿਸੇ ਕਿਸ਼ਤ ਦੇ ਉੱਤੇ ਲਏਗਾ ਔਰ ਜਿਹੜੇ ਸਟੋਰਾਂ ਦੇ ਉੱਤੇ ਕਿਸ਼ਤਾਂ ਦੇ ਨਾਲ ਇਹ ਆਈਟਮਾਂ ਮਿਲਦੀਆਂ ਪਈਆਂ ਨੇ, ਉਹ ਸਟੋਰਾਂ ਦੇ ਉੱਤੇ ਭਰ ਭਰ ਕੇ ਲਾਈਨਾਂ ਲੱਗੀਆਂ ਹੋਈਆਂ ਨੇ, ਭਰ ਭਰ ਕੇ ਜਿਹੜੀ ਇਹ ਉਹ ਲਾਈਨਸ ਲੱਗੀਆਂ ਹੋਈਆਂ ਨੇ। ਪਿਛਲੇ ਪੂਰੇ ਦੋ ਤਿੰਨ ਘੰਟਿਆਂ ਤੋਂ ਮੈਂ ਆਪਣੇ ਫੋਨ ਦੇ ਉੱਤੇ, ਮੈਂ ਆਪਣੇ ਕੰਪਿਊਟਰ ਦੇ ਉੱਤੇ ਲਗਾਤਾਰ ਇਹ ਤਸਵੀਰਾਂ ਵੇਖਦਾ ਪਿਆ ਵਾਂ। ਲੋਕ ਜਿਹੜੇ ਨੇ ਉਹ ਸ਼ੌਂਕ ਰੱਖਦੇ ਨੇ, ਕਈ ਲੋਕ ਬਹੁਤ ਜ਼ਿਆਦਾ ਸ਼ੌਂਕ ਰੱਖਦੇ ਨੇ ਵੀ ਆਪਾਂ ਆਹ ਲਈਏ, ਉਹ ਲਈਏ, ਪਰ ਬਰਬਾਦੀ ਦਾ ਸ਼ੌਂਕ ਬਾਈ, ਬਰਬਾਦੀ ਦਾ ਸ਼ੌਂਕ ਕਿੰਨੇ ਲੋਕਾਂ ਨੂੰ ਹੈ? ਬਰਬਾਦ ਹੋਣ ਦਾ ਕਿੰਨੇ ਲੋਕਾਂ ਨੂੰ ਸ਼ੌਂਕ ਆ? ਘਰ ਦੀਆਂ ਚੀਜ਼ਾਂ ਗਹਿਣੇ ਪਾ ਕੇ, ਮਾਂ ਪਿਓ ਨਾਲ ਲੜ ਕੇ, ਮਾਂ ਪਿਓ ਨਾਲ ਝਗੜ ਕੇ, ਮਾਂ ਪਿਓ ਨੂੰ ਫਾਹੇ ਲਾ ਕੇ ਆਈਫੋਨ ਲੈਣ ਦੀ ਦੌੜ ਲੱਗੀ ਹੋਈ ਹੈ। ਬਹੁਤ ਸਾਰੇ ਲੋਕ ਜਿਹੜੇ ਆ ਉਹ ਆਈਫੋਨ ਲੈਣ ਵਾਸਤੇ ਭੱਜੇ ਹੋਏ ਆ, ਸਟੋਰਾਂ 'ਚ ਲੱਗੇ ਹੋਏ ਆ, ਸਟੋਰਾਂ 'ਚ ਲਾਈਨਾਂ ਤੱਕ ਲੱਗੀਆਂ ਹੋਈਆਂ ਨੇ। ਬੱਲੇ ਬੱਲੇ, ਇੰਨਾ ਕਰੇਜ਼ ਆਈਫੋਨ ਦਾ, ਆਈਫੋਨ ਸਤਾਰਾਂ ਦਾ। ਆਈਫੋਨ ਸਤਾਰਾਂ ਕੀ ਆ ਗਿਆ, ਰੌਲਾ ਹੀ ਇੰਨਾ ਪੈ ਗਿਆ। ਮੈਂ ਕਹਿੰਦਾ ਦੁਨੀਆ ਸਾਰੀਆਂ ਗੱਲਾਂ ਭੁੱਲ ਕੇ, ਸਭ ਕੁਝ ਭੁੱਲ ਕੇ ਬਾਈ ਪੰਜਾਬ ਦੇ ਵਿੱਚ ਹੜ੍ਹ ਤੱਕ ਆਏ ਹੋਏ ਨੇ ਲੋਕ। ਪਹਿਲਾਂ ਹੀ ਪੰਜਾਬ ਦੇ ਵਿੱਚ ਬਰਬਾਦ ਹੋਏ ਪਏ ਨੇ ਤੇ ਪਰ ਬਾਹਰ ਤੁਹਾਨੂੰ ਦੱਸ ਦਈਏ ਵੀ ਜਿਹੜੀਆਂ ਵੀਡੀਓਜ਼ ਦੇਖ ਦੇਖ ਕੇ ਮੈਂ ਖੁਦ ਹੈਰਾਨ ਆ ਵੀ ਆਈਫੋਨ ਲੈਣ ਵਾਲਿਆਂ ਦਾ ਵੀ ਹੜ੍ਹ ਆਇਆ ਹੋਇਆ ਹੈ। ਸਟੋਰਾਂ ਦੇ ਵਿੱਚ ਇੰਨੀ ਜ਼ਿਆਦਾ ਭੀੜ ਦੇਖਣ ਨੂੰ ਮਿਲਦੀ ਪਈ ਹੈ ਵੀ ਕੁਝ ਨਾ ਪੁੱਛੋ। ਬੰਬੇ ਦੇ ਲੋਕਲ ਸਟੇਸ਼ਨਾਂ ਦੇ ਉੱਤੇ ਇੰਨੀ ਭੀੜ ਨਹੀਂ ਦਿਖਦੀ ਜਿੰਨੀ ਕਿ ਆਈਫੋਨ ਸਟੋਰ ਦੇ ਉੱਤੇ ਲੱਗੀ ਹੋਈ ਹੈ। ਇੰਨੀ ਜ਼ਿਆਦਾ ਭੀੜ, ਇੰਨੀ ਜ਼ਿਆਦਾ ਕਿਉਰਿਓਸਿਟੀ, ਇੰਨੀ ਜ਼ਿਆਦਾ ਓ ਹੋ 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 ਇੰਨੇ ਜ਼ਿਆਦਾ ਲੋਕ ਜਿਹੜੇ ਨੇ ਸਿਰਫ ਤੇ ਸਿਰਫ ਆਈਫੋਨ ਲੈਣ ਵਾਸਤੇ ਪਹੁੰਚ ਗਏ ਨੇ, ਆਈਫੋਨ ਸਤਾਰਾਂ ਲੈਣ ਵਾਸਤੇ ਪਹੁੰਚ ਗਏ ਨੇ। ਕਹਿਣ ਤੋਂ ਭਾਵ ਕਿ ਸੌਖਾ ਤਰੀਕਾ ਆ ਆਪਣੇ ਆਪ ਨੂੰ ਅਮੀਰ ਦਿਖਾਉਣ ਦਾ ਕਿ ਫੋਨ ਹੱਥ ਦੇ ਵਿੱਚ ਹੋਵੇ ਤੇ ਆਪਾਂ ਅਮੀਰ ਆ। ਕੀ ਤੁਸੀਂ ਵੀ ਇਹੋ ਜਿਹੀ ਸੋਚ ਦੇ ਨਾਲ ਇਹੋ ਜਿਹੀਆਂ ਚੀਜ਼ਾਂ ਖਰੀਦਦੇ ਹੋ? ਕੀ ਤੁਸੀਂ ਵੀ ਇਹ ਚੀਜ਼ਾਂ ਖਰੀਦਦੇ ਹੋ ਆਪਣੇ ਆਪ ਨੂੰ ਅਮੀਰ ਦੱਸਣ ਦੇ ਲਈ? ਬਾਈ, ਆਪਣੇ ਆਪ ਨੂੰ ਅਮੀਰ ਦੱਸਣ ਦੇ ਲਈ ਇਹੋ ਜਿਹੀਆਂ ਚੀਜ਼ਾਂ ਨਾ ਖਰੀਦੋ, ਕਿਉਂਕਿ ਇਹ ਚੀਜ਼ਾਂ ਆਪਣੇ ਆਪ ਨੂੰ ਅਮੀਰ ਦੱਸਣ ਦੇ ਚੱਕਰ 'ਚ ਤੁਹਾਨੂੰ ਹੋਰ ਵੀ ਜ਼ਿਆਦਾ ਗਰੀਬ ਬਣਾ ਦਿੰਦੀਆਂ ਨੇ, ਕਿਉਂਕਿ ਤੁਸੀਂ ਜਿਹੜਾ ਆ ਉਹ ਕਰਜ਼ਾ ਲੈ ਕੇ ਫੋਨ ਤਾਂ ਲੈ ਲੈਂਦੇ ਹੋ, ਆਪਣੇ ਮਾਪਿਓ ਨੂੰ ਕਰਜ਼ਾ ਦੇ ਕੇ ਜ਼ਰੂਰ ਫੋਨ ਲੈ ਲੈਂਦੇ ਹੋ, ਪਰ ਆਪਣੇ ਮਾਪਿਓ ਨੂੰ ਕਰਜ਼ਾਈ ਕਰ ਦਿੰਦੇ ਹੋ, ਖੁਦ ਵੀ ਕਰਜ਼ਾਈ ਹੋ ਜਾਂਦੇ ਹੋ ਤੇ ਫਿਰ ਮਾਂ-ਬਾਪ ਹੋਰ ਜ਼ਿਆਦਾ ਜਿਹੜੇ ਆ ਉਹ ਡੁੱਬਦੇ ਜਾਂਦੇ ਆ। ਦੂਸਰੀ ਗੱਲ, ਆਪਾਂ ਇਹੋ ਜਿਹੀ ਚੀਜ਼ ਆਈਫੋਨ ਵਗੈਰਾ ਲੈ ਤਾਂ ਲੈਂਦੇ ਆ, ਪਰ ਕਿੰਨੇ ਦਿਨ, ਕੁਝ ਦਿਨਾਂ ਬਾਅਦ ਹੀ ਉਹਦੀ ਕੀਮਤ ਹੈ ਜਿਹੜੀ ਅੱਧਿਓਂ ਅੱਧ ਘਟ ਜਾਂਦੀ ਹੈ ਤੇ ਫਿਰ ਉਹ ਵੈਸੇ ਹੀ ਜਿਹੜੀ ਨੁਕਸਾਨਦੇਹ ਹੋ ਜਾਂਦੀ ਹੈ। ਆਪਾਂ ਕਿਉਂ ਕਰਦੇ ਹਾਂ ਇਹੋ ਜਿਹੇ ਕੰਮ? ਕਿਉਂ ਜ਼ਿਆਦਾ ਤੋਂ ਜ਼ਿਆਦਾ ਮਹਿੰਗੀਆਂ ਚੀਜ਼ਾਂ ਖਰੀਦਦੇ ਹਾਂ ਜਿਹੜੀਆਂ ਕਿ ਸਾਡੇ ਬਜਟ ਦੇ ਵਿੱਚ ਹੀ ਨਹੀਂ ਹੈ? ਬਾਈ, ਮੈਂ ਤਾਂ ਦੇਖਿਆ ਵੀ ਇੱਥੇ ਕਈ ਲੋਕ ਦਿਹਾੜੀ ਲਾਉਣ ਦੇ ਲਈ ਜਾਂਦੇ ਆ, ਮਿਸਤਰੀਆਂ ਦੇ ਪਿੱਛੇ ਦਿਹਾੜੀ ਲਾਉਣ, ਉਹਨਾਂ ਦੇ ਕੋਲ ਆਈਫੋਨ ਹੁੰਦਾ। ਲਓ ਕਰ ਲਓ ਗੱਲ, ਆਈਫੋਨ ਦਿਹਾੜੀਦਾਰਾਂ ਦੇ ਕੋਲ। ਪੇਂਟ ਦਾ ਕੰਮ ਕਰਦੇ ਨੇ ਮਿੱਤਰ, ਉਹਨਾਂ ਦੇ ਕੋਲ ਆਈਫੋਨ। ਇੱਥੋਂ ਤੱਕ ਕਿ ਬਹੁਤ ਸਾਰੀਆਂ ਤਸਵੀਰਾਂ ਨੈਟ ਤੇ ਮਿਲ ਜਾਣਗੀਆਂ ਕਿ ਭਿਖਾਰੀਆਂ ਦੇ ਕੋਲ ਵੀ ਆਈਫੋਨ।
ਜਿਹੜੇ ਭਿਖਾਰੀ ਨੇ ਉਹਨਾਂ ਦੇ ਕੋਲ ਵੀ ਆਈਫੋਨ, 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 ਆਈਫੋਨ ਦੇ ਨਾਲ ਦੇਖੋ, ਜੇਕਰ ਤੁਸੀਂ ਭਿਖਾਰੀ ਹੋ ਜਾਂ ਤੁਸੀਂ ਮਜ਼ਦੂਰ ਹੋ ਜਾਂ ਤੁਸੀਂ ਗਰੀਬ ਹੋ ਤੇ ਆਈਫੋਨ ਰੱਖਣ ਦੇ ਨਾਲ ਅਮੀਰ ਨਹੀਂ ਹੋਣ ਵਾਲੇ ਵੀਰ ਜੀ। ਇਸ ਕਰਕੇ ਇਹਨਾਂ ਚੱਕਰਾਂ 'ਚ ਨਾ ਪਵੋ, ਰੱਬ ਦਾ ਵਾਸਤਾ, ਆਪਣੇ ਆਪ ਨੂੰ ਜਿਹੜਾ ਆ ਉਹ ਨਾ ਵੇਚੋ, ਆਪਣੇ ਆਪ ਨੂੰ ਨਾ ਬਰਬਾਦ ਕਰੋ, ਆਪਣੇ ਆਪ ਨੂੰ ਸਮਝਣ ਦੀ ਕੋਸ਼ਿਸ਼ ਕਰੋ ਵੀ ਤੁਸੀਂ ਕਿੱਥੇ ਹੋ, ਤੁਹਾਡਾ ਲੈਵਲ ਕੀ ਹੈ। ਆਪਣੇ ਲੈਵਲ ਨੂੰ ਇੱਥੋਂ ਇੱਥੇ ਦੱਸਣ ਦੀ ਬਜਾਏ ਜਿਹੜਾ ਆ ਮੇਰੇ ਖਿਆਲ ਨਾਲ ਨਹੀਂ ਦੱਸਣਾ ਚਾਹੀਦਾ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਬਾਜ਼ਾਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਦੇਖਣ ਨੂੰ ਮਿਲ ਜਾਂਦੀਆਂ ਨੇ ਵੀ ਕਈ ਲੋਕ ਬਹੁਤ ਜ਼ਿਆਦਾ ਵਿਖਾਵਾ ਕਰਦੇ ਨੇ, ਹੱਥਾਂ ਦੇ ਵਿੱਚ ਆਈਫੋਨ ਤਾਂ ਜ਼ਰੂਰ ਹੁੰਦਾ, ਪਰ ਜੇਕਰ ਉਹਨਾਂ ਦੇ ਨਾਲ ਘਰ ਜਾ ਕੇ ਉਹਨਾਂ ਦੇ ਹਾਲਾਤ ਵੇਖੇ ਜਾਣ ਤੇ ਫਿਰ ਤੁਹਾਨੂੰ ਖੁਦ ਹੀ ਸਮਝ ਆ ਜਾਏਗਾ ਕਿ ਉਹ ਰਹਿਣ ਕਿੱਥੇ ਡੇ ਨੇ ਤੇ ਉਹਨਾਂ ਦੇ ਹਾਲਾਤ ਕੀ ਨੇ। ਪਰ ਫੋਨ ਜਿਹੜਾ ਆ ਉਹ ਵਿਖਾਵੇ ਵਾਸਤੇ ਲਿਆ ਆ। ਵਿਖਾਵਾ ਨਾ ਕਰੋ, ਵਿਖਾਵਾ ਹਮੇਸ਼ਾ ਹੀ ਜਿਹੜਾ ਆ ਬੰਦੇ ਨੂੰ ਬਰਬਾਦ ਕਰ ਦਿੰਦਾ ਆ। ਚਮਕ ਦਮਕ ਜਿਹੜੀ ਏ ਉਹ ਉੱਥੇ ਹੀ ਚੰਗੀ ਲੱਗਦੀ ਏ ਜਿੱਥੇ ਹੋਣੀ ਚਾਹੀਦੀ ਏ। ਜੇਕਰ ਚਮਕ ਜਿਹੜੀ ਏ ਉਹ ਗਾਰੇ ਦੇ ਵਿੱਚ ਹੋ ਜਾਏਗੀ ਤੇ ਗਾਰਾ ਕੋਈ ਸਮਝਦਾਰ ਹੋ ਤੁਸੀਂ, ਉਸ ਗਾਰਾ ਚਿੱਕੜ ਜਿਹੜਾ ਆ ਉਹ ਗਾਰਾ ਚਿੱਕੜ ਹੀ ਰਹਿਣਾ ਆ, ਬੇਸ਼ੱਕ ਜਿੰਨਾ ਮਰਜ਼ੀ ਉਹਦੇ ਉੱਤੇ ਤੁਸੀਂ ਸਲਿੱਪ ਲਾ ਦਿਓ ਵੀ ਇੰਨੀ ਵੱਡੀ ਚੀਜ਼ ਆ। ਇਸ ਕਰਕੇ ਮੇਰੇ ਮਿੱਤਰ ਭਰਾਓ, ਨਾ ਪਵੋ ਇਹਨਾਂ ਚੱਕਰਾਂ ਦੇ ਵਿੱਚ। ਜਿਹੜੀਆਂ ਤਸਵੀਰਾਂ ਵਾਇਰਲ ਹੋ ਰਹੀਆਂ ਨੇ, ਜਿਹੜੇ ਲੋਕ ਆਈਫੋਨ ਦੇ ਚੱਕਰ ਦੇ ਵਿੱਚ ਸਟੋਰਾਂ 'ਚ ਗਏ ਹੋਏ ਨੇ, ਉਹਨਾਂ ਦੇ ਵਿੱਚ ਸਿਰਫ ਉਹੀ ਸ਼ਕਲਾਂ ਨੇ ਜਿਹੜੀਆਂ ਕਿ ਸਿਰਫ ਤੇ ਸਿਰਫ ਮਿਡਲ ਸ਼ਕਲਾਂ ਨੇ, ਮਿਡਲ ਕਲਾਸ ਲੋਕ ਨੇ ਜਾਂ ਗਰੀਬ ਤਬਕਾ ਆ, ਕਿਉਂਕਿ ਅਮੀਰਾਂ ਨੂੰ ਸਟੋਰਾਂ 'ਚ ਜਾਣ ਦੀ ਲੋੜ ਨਹੀਂ ਪੈਂਦੀ, ਉਹ ਆਰਡਰ ਬੁੱਕ ਕਰ ਦਿੰਦੇ ਆ ਸਟੋਰਾਂ 'ਚ, ਆਟੋਮੈਟਿਕਲੀ ਉਹਨਾਂ ਦੇ ਘਰਾਂ ਦੇ ਵਿੱਚ ਫੋਨ ਪਹੁੰਚ ਜਾਂਦੇ ਆ। ਇਸ ਕਰਕੇ ਮੈਂ ਕਹਿੰਦਾ ਵਾਂ ਵੀ ਉਹਨਾਂ ਸਟੋਰਾਂ ਦੀਆਂ ਲਾਈਨਾਂ ਦੇ ਵਿੱਚ ਸਿਰਫ ਤੇ ਸਿਰਫ ਮਾਤੜ ਲੋਕ ਆ, ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਆ ਉਹ ਸਟੋਰਾਂ ਦੇ ਵਿੱਚ ਫੋਨ ਲੈਣ ਦੇ ਲਈ ਪਹੁੰਚੇ ਹੋਏ ਆ। ਤੁਸੀਂ ਇਸ ਦੇ ਉੱਤੇ ਕੀ ਕਹਿਣਾ ਚਾਹੋਗੇ? ਕਿ ਤੁਸੀਂ ਵੀ ਕੋਈ ਇਦਾਂ ਦਾ ਸ਼ੌਂਕ ਰੱਖਦੇ ਹੋ ਜਾਂ ਤੁਹਾਡਾ ਕੋਈ ਦੋਸਤ ਇਦਾਂ ਦਾ ਸ਼ੌਂਕ ਰੱਖਦਾ ਆ ਜਿਹੜਾ ਕਿ ਬਰਬਾਦੀ ਵਾਲੇ ਰਾਹ ਨੂੰ ਚੱਲਣਾ ਚਾਹੁੰਦਾ ਆ? ਤੇ ਇਹ ਵੀਡੀਓ ਉਹਦੇ ਨਾਲ ਸਾਂਝੀ ਜ਼ਰੂਰ ਕਰਿਓ ਤਾਂ ਕਿ ਉਹ ਘੱਟ ਤੋਂ ਘੱਟ ਇਹ ਵੀਡੀਓ ਦੇਖ ਕੇ ਕੁਝ ਸੋਚਣ ਦੀ, ਸਮਝਣ ਦੀ ਕੋਸ਼ਿਸ਼ ਜ਼ਰੂਰ ਕਰੇ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਨਾਲ, ਤਦ ਤੱਕ ਬਾਏ ਬਾਏ। ਨੋ ਨੋ ਨੋ, ਕਿਸ਼ਤਾਂ ਤੇ ਨਹੀਂ ਲੈਣਾ, ਪਹਿਲਾਂ ਅਮੀਰ ਹੋਵੋ ਫੇਰ ਲੈਣਾ, ਠੀਕ ਆ? ਬਾਏ।